ਮਿੱਤਰੋ ਅੱਜ ਤੁਹਾਡੇ ਨਾਲ ਬੜੀ ਹੀ ਦੁਖਦਾਈ ਘਟਨਾ ਸਾਂਝੀ ਕਰਨ ਲੱਗਾ ਹੈ ਇਹ ਦੁਖਦਾਈ ਖਬਰ ਪਿੰਡ ਝੋਕੇ ਦੇ ਜ਼ਿਲ੍ਹਾ ਫਰੋਜ਼ਪੁਰ ਦੀ ਹੈ ਜਿੱਥੇ ਇੱਕ ਨੌਜਵਾਨ ਕਿਸਾਨ ਦਾ ਟਰੈਕਟਰ ਖੇਤ ਚ ਰਾਹ ਤੇ ਦਰਖਤਾਂ ਦੀ ਛਾਵੇਂ ਖੜਾ ਅੱਗ ਦੀ ਲਪੇਟ 'ਚ ਆਉਂਦੀ ਸੂਚਨਾ ਮਿਲੀ ਹੈ ਅੱਗ ਤੇ ਕਾਬੂ ਪਾਉਣ ਦੀਆਂ ਲੱਖ ਕੋਸ਼ਿਸ਼ਾਂ ਕਰਦੇ باوجود ਵੀ ਲੱਟ ਲੱਟ ਕੇ ਬਲ ਟਰੈਕਟਰ ਪਾਰ ਦੀਆਂ ਸਾਹਮਣੇ ਸੜਕੇ ਸੁਆਹ ਹੋ ਗਿਆ ਬੇਬਸ ਕਿਸਾਨ ਤਾਂ ਹਾਂ ਮਾਰਦਾ ਰੋਂਦਾ ਹੋਇਆ ਆਪਣੀ ਕਿਸਮਤ ਨੂੰ ਖੋਸ ਰਿਹਾ ਸੀ ਪਤਾ ਚੱਲਿਆ ਕਿ ਕਿਸਾਨ ਨੇ ਅਕਤੂਬਰ 2023 ਚ ਅਜੇ ਨਵਾਂ ਟਰੈਕਟਰ ਲਿਆਂਦਾ ਸੀ ਅਤੇ ਉਹ ਵੀ ਅਜੇ ਕਾਹ ਵੀ ਪੂਰੇ ਨਹੀਂ ਸਨ ਹੋਏ ਕਿ ਅੱਜ ਇਹ ਘਟਨਾ ਵਾਪਰ ਗਈ ਅਗਲਾ ਕਾਰਨ ਖੇਤਾਂ ਚ ਕਣਕ ਦੇ ਨਾਲ ਨੂੰ ਲੱਗੀ ਤਰੀ ਫਿਰਦੀ ਅੱਗ ਹੋਣ ਬਾਰੇ ਪਤਾ ਲੱਗਿਆ ਹੈ ਕਿਸਾਨ ਮੌਕੇ ਤੇ ਖੜੇ ਲੋਕਾਂ ਨੂੰ ਦੱਸਿਆ ਕਿ ਇਸ ਟੀਡ ਤੋਂ 9000 ਕਿਸਾਨ ਦਾ ਅਜੇ ਕੁਝ ਮਹੀਨੇ ਪਹਿਲਾਂ ਹੀ ਪਿਤਾ ਸਰਦਾਰ ਤਖਸਮੰਦਰ ਸਿੰਘ ਫਕਾਹਮਾਨ ਅਕਾਲ ਚਲਾਨਾ ਕਰ ਗਿਆ ਸੀ ਅਤੇ ਹੁਣ ਦੂਜਾ ਵੱਡਾ ਨੁਕਸਾਨ ਚਾਵਾਂ ਤੇ ਇਸ ਛਾਹ ਨਾਲ ਖਰੀਦਿਆ ਨਵਾਂ ਟਰੈਕਟਰ ਅਗਲੀ ਪੇੜ ਚੜਨ ਨਾਲ ਹੋ ਗਿਆ ਮੌਕੇ ਤੇ ਖੜੇ ਲੋਕਾਂ ਨੇ ਇਹ ਵੀ ਦੱਸਿਆ ਕਿ ਉਹ ਨਜ਼ਦੀਕ ਹੀ ਮੋਟਰ ਤੇ ਖੜੇ ਸਨ ਅੱਗ ਆਉਂਦੀ ਵੇਖ ਟਰੈਕਟਰ ਨੂੰ ਬਚਾਉਣ ਲਈ ਪੱਜੇ ਤੇ ਆਏ ਵਾਬ ਰੋੜੇ ਕਾਰ ਦੇਖਦੇ ਹੀ ਦੇਖਦੇ ਅੱਗ ਟਰੈਕਟਰ ਨੂੰ ਘੇਰ ਲਿਆ ਟਰੈਕਟਰ ਤੇ ਵਾਈਪਰ ਤੇ ਪਲਾਸਟਿਕ ਦੀ ਪਰਤਾਰ ਹੋ ਕਰਕੇ ਅੱਗ ਇੰਜਨ ਵਾਲੀ ਟੈਂਕ ਕੀ ਹੋ ਪਾਇਗੀ ਕਈ ਕੀ ਫਟਣ ਕਾਰਨ ਦੂਰ ਦੂਰ ਤੱਕ ਅੱਗ ਦੀ ਲਪਟਾਂ ਗਈਆਂ ਤੇ ਸਾਰਾ ਟਰੈਕਟਰ ਅੱਗ ਲਪੇਟ ਚ ਆ ਗਿਆ ਅਗ ਲੱਗਣ ਦਾ ਪਤਾ ਚੱਲਣ ਤੇ ਪਿੰਡ ਦੇ ਲੋਕ ਵੱਡੀ ਗਿਣਤੀ ਚ ਪਾਣੀ ਦੀਆਂ ਟੈਂਕੀਆਂ ਅਤੇ ਹੋਰ ਸੰਦ ਲੈ ਕੇ ਮੌਕੇ ਤੇ ਪਹੁੰਚੇ ਫਾਇਰ ਜੇਟ ਦੀ ਗੱਡੀ ਵੀ ਮੌਕੇ ਤੇ ਪਹੁੰਚਾਈ ਗਈ ਪਰ ਲੱਖ ਕੋਸ਼ਿਸ਼ਾਂ ਕਰਨ ਦੇ باوجود ਵੀ ਟਰੈਕਟਰ ਸੜਨ ਤੋਂ ਨਹੀਂ ਬਚਾਇਆ ਜਾ ਸਕਿਆ ਜਿਸ ਕਾਰਨ ਕਿਸਾਨ ਨੂੰ ਲੱਖ ਰੁਪਏ ਦਾ ਨੁਕਸਾਨ ਹੋਇਆ ਟਕਨਾ ਸਬੰਧੀ ਦੱਸਣ ਤੋਂ ਕਿਸਾਨ ਅਸਮਰੱਥ ਸੀ ਦੁਖੀ ਮਨ ਨਾਲ ਰੋ ਕਰਲਾ ਰਿਹਾ ਸੀ ਅ ਵੀਰੋ ਬੜੀ ਦੁਖਦਾਈ ਘਟਨਾ ਵਾਪਰੀ ਹੈ ਬੜੀ ਹੀ ਕੁਦਰਤੀ ਕਰੋਪੀ ਅੱਜ ਜਿਲ੍ਹਾ ਫਿਰੋਜ਼ਪੁਰ ਦੇ ਪਿੰਡ ਝੋਗਰੇ ਰੁੱਖੇ ਵਾਪਰੀ ਜਦੋਂ ਇੱਕ ਕਿਸਾਨ ਨੇ ਆਪਣੇ ਲੱਖਾਂ ਰੁਪਏ ਖੱਜ ਕੇ ਕੁਝ ਸਮਾਂ ਪਹਿਲਾਂ ਹੀ ਲਿਆ ਜੌਂਡੀਆ ਟਰੈਕਟਰ ਅੱਗ ਦੀ ਭੇਡ ਚੜ ਗਿਆ ਟਰੈਕਟਰ ਜਿਹੜਾ 5-6 ਮਹੀਨੇ ਪਹਿਲਾਂ ਹੀ ਹਜੇ ਕਿਸਾਨ ਵੀਰੋਂ 4x4 ਲਿਆ ਗਿਆ ਸੀ ਕਿਵੇਂ ਉਹ ਅੱਗ ਦੀ ਲਪੇਟ ਚ ਆਉਣ ਕਰਕੇ ਦੇਖੋ ਤੁਸੀਂ ਸੜ ਕੇ ਸੁਆਹ ਹੋ ਚੁੱਕਾ ਹੈ ਪੈਰ ਵੀ ਪੂਰੀ ਤਰ੍ਹਾਂ ਸੜ ਚੁੱਕਿਆ ਹਰ ਚੀਜ਼ ਉਹਦੇ ਕੁਝ ਵੀ ਨਹੀਂ ਬਚਿਆ ਤੇ ਆਪਾਂ ਕੋਸ਼ਿਸ਼ ਕਰਦੇ ਆਂ ਵੀਰ ਦੇ ਦੁੱਖ ਨੂੰ ਸਾਂਝਾ ਕਰਨ ਦੀ ਆ ਬਾਪੂ ਜੀ ਕੀ ਗੱਲ ਹੋਈ ਜੀ ਟਰੈਕਟਰ ਨੇ ਕੈਚ ਹੋਏ ਅਹੀਂ ਤੇ ਭੱਜ ਕੇ ਆਏ ਪਿੰਡੋਂ ਆ ਭਾਈ ਕੀ ਨਾਮ ਤੁਹਾਡਾ ਰੋਪੀ ਸਿੰਘ ਹੈਂ ਆਂ ਗੋਪੀ ਸਿੰਘ ਜੀ ਕੀ ਅੱਜ ਝੋਖ ਜਿਹੜੀ ਘਟਨਾ ਘਟੀ ਆ ਕੀ ਕੀ ਨੁਕਸਾਨ ਹੋਇਆ ਅੱਛਾ ਇਹ ਟਰੈਕਟਰ ਨੇ ਵੀਰ ਨੇ ਇੱਥੇ ਲਿਆ ਕੇ ਰਸਤੇ ਵਿੱਚ ਠੱਲਿਆ ਹੂੰ ਚਾਕੇ ਉਹ ਅਗਰੀ ਲਪੇਟ ਚ ਆ ਕੇ ਬੁਰੀ ਤਰ੍ਹਾਂ ਸੜ ਗਿਆ ਜੀ ਫੋਸੇ ਨੇ ਬਹੁਤ ਕੀਤੀ ਪਰ ਉਹ ਟੈਂਕੀ ਫਟਣ ਤੋਂ ਬਾਅਦ ਫਿਰ ਉਸ ਤੋਂ ਵਸ ਨਹੀਂ ਚੱਲਿਆ ਫਿਰ ਮਤਲਬ ਜਿਹੜੀ ਅੱਗ ਆ ਉਹ ਟਰੈਕਟਰ ਨੂੰ ਪੂਰੀ ਤਰ੍ਹਾਂ ਲਪੇਟ ਚ ਲੈ ਲਿਆ ਤੇ ਜਿਹੜੀ ਤੇਲ ਵਾਲੀ ਟੈਂਕੀ ਉਹ ਫਟ ਗਈ ਬਿਲਕੁਲ ਕੁਛ ਵੱਡ ਦਾ ਖੜਾ ਸੀ ਉਹ ਵੱਡ ਨੂੰ ਵੀ ਲੱਗ ਗਈ ਉਹਨੂੰ ਬਚਾਉਣ ਵਾਲੇ ਪਾਸੇ ਹੋ ਗਿਆ ਦੋ ਉਧਰੋਂ ਟਰੈਕਟਰ ਵੱਲ ਪਾਸੇ ਹਵਾ ਦਾ ਰੋਲਾ ਆ ਗਿਆ ਤੇ ਟੈਂਸ਼ਨ ਟਰੈਕਟਰ ਵੀ ਉਹਦੀ ਲਪੇਟ ਚ ਆ ਗਿਆ ਹਾਂ ਬਿਲਕੁਲ ਹਾਂਜੀ ਬਾਈ ਜੀ ਕੀ ਨਾਮ ਤੁਹਾਡਾ ਸ਼ਿਕਰ ਸਿੰਘ ਜੀ ਮਨਪ੍ਰੀਤ ਸਿੰਘ ਜੀ ਕੀ ਘਟਨਾ ਕੀ ਹੋਇਆ ਵਾਪਰਿਆ ਕਿਵੇਂ ਸਰ ਘਟਨਾ ਜੀ ਆਪ ਦਾ ਇਹ ਗੁਰਵਿੰਦਰ ਸਿੰਘ ਦਾ ਟਰੈਕਟਰ ਸੀਗਾ ਜੀ ਜਮੀਨ ਵੀ ਇਹਦੀ ਹੈ ਜੀ ਤੇ ਅੱਗ ਲੱਗ ਕੇ ਉਹ ਤੋਂ ਟਰੈਕਟਰ ਉਹਨਾਂ ਦੀ ਡੀਜ਼ਲ ਦੀ ਟੈਂਕੀ ਫਟ ਗਈ ਜੀ ਬੱਸ ਕੰਟਰੋਲ ਹੀ ਨਹੀਂ ਸੀ ਤੇਨ ਦੀ ਵੀ ਡੀਜ਼ਲ ਦੀ ਟੈਂਕੀ ਫਟਨ ਕਰਨਾ ਕੰਟਰੋਲ ਹੀ ਨਹੀਂ ਆ ਜਿਹੜੀ ਅੱਗ ਬੇਕਾਬੂ ਹੋ ਗਈ ਬੇਕਾਬੂ ਹੋ ਗਈ ਬਾਕੀ ਸਾਰੇ ਨਗਰ ਨਵਾਸੀਆਂ ਨੇ ਜ਼ੋਰ ਬਹੁਤ ਮਾਰਿਆ ਫਾਇਰ ਬਗੇੜ ਵੀ ਆਈ ਪਰ ਟਰੈਕਟਰ ਨਹੀਂ ਬਚਾ ਸਕਿਆ ਇਹ 29 ਨੰਨੂ ਲਿਆ ਸੀ ਜੀ ਮਾਈ ਸਤੰਬਰ ਸਾਰਾ ਪਿਛਲੇ ਮਹੀਨੇ ਤੋਂ 29 ਨੰਨੂ ਮਾਈ ਸਤੰਬਰ ਕੀ ਕਿਸਾਨ ਦਾ ਨਾਮ ਕੀ ਹੈ ਜਿਹਨਾਂ ਦਾ ਟਰੈਕਟਰ ਸਿੰਘ ਸਾਬੋ ਗੁਰਵਿੰਦਰ ਸਿੰਘ ਪਿੰਡ ਚੋਕ ਜੀ ਇਹ ਪਰ ਆ ਬਹੁਤ ਥੱਕਾ ਹੋਇਆ ਹਾਂ ਬਿਲਕੁਲ ਬਹੁਤ ਜ਼ਿਆਦਾ ਧੱਕਾ ਹੋਇਆ ਤੁਸੀਂ ਦੇਖ ਸਕਦੇ ਹੋ ਸਾਰੇ ਪਿੰਡ ਨੇ ਨਗਰ ਨੇ ਆ ਕੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਟਾਇਰ ਦੇਖੋ ਤੁਸੀਂ ਟਾਇਰ ਟਰੈਕਟਰ ਦੇ ਪੂਰੀ ਤਰ੍ਹਾਂ ਸੜ ਚੁੱਕਿਆ ਹੈ ਟਰੈਕਟਰ ਪੂਰੀ ਤਰ੍ਹਾਂ ਜਲ ਚੁੱਕਾ ਹੈ ਅੱਗ ਦੀ ਲਪੇਟ ਚਾਹਾਂ ਕਰਕੇ ਵੇਖੋ ਸੀਟ ਹਰ ਚੀਜ਼ ਜਿਹੜੀ ਵੀ ਹੈ ਦੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਸੌ ਫੀਸਦੀ ਨੁਕਸਾਨ ਆ ਆਪਾਂ ਕੋਸ਼ਿਸ਼ ਕਰਦੇ ਹਾਂ ਵੀਰ ਨਾਲ ਗੱਲ ਕਰਨ ਦੀ ਬਾਈ ਜੀ ਬੜਾ ਮਾੜਾ ਹੋਇਆ ਹੈ ਹਾਂ ਹਾਂ ਸਲੇਨ ਨਾਮ ਕੀ ਤੁਹਾਡਾ ਗੁਰਬਿੰਦਰ ਸਿੰਘ ਕਦੋਂ ਲਿਆ ਸੀ ਟਰੈਕਟਰ ਇਹ ਪਤਾ ਨਹੀਂ ਲੈ ਚੱਲੋ ਹਾਂ ਹੌਂਸਲਾ ਕਰੋ ਇੱਕ ਉਦਰ ਦੀ ਕਰੋਪੀ ਆ ਤੇ ਵਾਹਿਗੁਰੂ ਕਰੂਗਾ ਕਿਰਪਾ ਕੋਈ ਗੱਲ ਨਹੀਂ ਤੇ ਗੱਲ ਕੀ ਬਣੀ ਸੀ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਸ਼ ਟਰੈਕਟਰ ਨੂੰ ਬਚਾਉਣ ਦੀ ਅ ਵੀਰ ਦਾ ਮਨ ਭਰ ਆਇਆ ਕਿਉਂਕਿ ਕੁੱਤਾ ਵਾਂਗ ਟਰੈਕਟਰ ਹੋਇਆ ਸੀ ਬੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੱਖਾਂ ਰੁਪਏ ਦਾ ਜਿਹੜਾ ਉਹ ਨੁਕਸਾਨ ਹੋਇਆ ਆਪਾਂ ਦੇਖ ਸਕਦੇ ਹਾਂ ਤੁਸੀਂ ਟਰੈਕਟਰ ਪੂਰੀ ਤਰ੍ਹਾਂ ਜਿਹੜਾ ਸੜ ਕੇ ਜਿਹੜਾ ਸੁਆਹ ਹੋ ਚੁੱਕਾ ਹੈ ਹਜੇ ਵੀ ਅੱਗ ਸੁਲਗ ਰਹੀ ਹੈ ਰਬੜ ਚੱਲ ਰਹੀ ਹੈ ਕਿਸਾਨਾਂ ਨੇ ਆਪਦੀ ਪੱਧਰ ਤੇ ਇਕੱਠੇ ਹੋ ਕੇ ਜਿੱਥੇ ਬਜਾਇਓ ਉੱਥੇ ਫਾਇਰ ਬ੍ਰਿਗੇਡ ਨੇ ਆ ਕੇ ਵੀ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਆਹ ਜੀ ਬਿਲਕੁਲ ਦੇਖੋ ਤੁਸੀਂ ਪੂਰੀ ਤਰ੍ਹਾਂ ਜਿਹੜਾ ਕਿਸਾਨ ਦਾ ਨੁਕਸਾਨ ਹੋ ਚੁੱਕਾ ਆਪਾਂ ਗੱਲ ਕਰਦੇ ਹਾਂ ਜੀ ਬਾਈ ਜੀ ਕੀ ਨਾਮ ਤੁਹਾਡਾ ਜੋਸ ਸਿੰਘ ਜੀ ਕੀ ਕਹਿਣਾ ਕਹਿ ਰਹੇ ਹੋ ਅੱਜ ਕਿੱਡੀ ਵੱਡੀ ਘਟਨਾ ਬਤਾਂ ਲੱਭਦੇ ਲੋ ਬਈ ਚੰਗੀ ਕੋਸ਼ਿਸ਼ ਕੀਤੀ ਨਵਾਂ ਟਰੈਕਟਰ ਲੈ ਕੇ ਆਇਆ ਹਾਂਜੀ ਮਾਰ ਚੁੱਕਾ ਜੀ ਅਸੀਂ ਮੰਗ ਕਰਦੇ ਆ ਕਿ ਸਰਕਾਰ ਤੋਂ ਇਹ ਸਭ ਵੀ ਛੋਟੇ ਕਿਸਾਨ ਦੀ ਮਦਦ ਕੀਤੀ ਜਾਵੇ ਆ ਬਿਲਕੁਲ ਜੀ ਬੜੀ ਲੋੜ ਆ ਅਜਿਹੇ ਮੌਕੇ ਜੋ ਕੁਦਰਤੀ ਕਰੋਪੀ ਛਾਈ ਹੋਵੇ ਨਾਲ ਖੜਨਾ ਚਾਹੀਦਾ ਆ ਹਾਂਜੀ ਗਗਨ ਜੀ ਕੀ ਕਹਿਣੇ ਆ ਤੁਸੀਂ ਬਹੁਤ ਮਾੜੀ ਗੱਲ ਹੋਈ ਜੀ ਬਹੁਤ ਵੀਰ ਦਾ ਨੁਕਸਾਨ ਹੋ ਗਿਆ ਸਾਰੇ ਵੀਰਿਆ ਨੇ ਬਹੁਤ ਮਿਹਨਤ ਕੀਤੀ ਪਰ ਨਹੀਂ ਕਾਬੂ ਨਹੀਂ ਪਾਇਆ ਗਿਆ ਹਾਂ ਕੋਈ ਸਾਰਿਆਂ ਦਾ ਮਨ ਖਰਾਬ ਹੋ ਰਿਹਾ ਵੇਖ ਕੇ ਐਡਾ ਮਹਿੰਗਾ ਟਰੈਕਟਰ ਸੀ ਬਿਲਕੁਲ ਨਵਾਂ ਸੀ ਜੀ ਕਿ ਦੇਖ ਕੇ ਬਹੁਤ ਮਨ ਖਰਾਬ ਹੋ ਰਿਹਾ ਸਾਰਿਆਂ ਦਾ ਕਿ ਚਲੋ ਵੀਰ ਦੀ ਮਦਦ ਹੋਣੀ ਚਾਹੀਦੀ ਜਿੰਨਾ ਵੀ ਹੋ ਸਕੇ ਸਾਰੇ ਸੱਜਣਾਂ ਨੂੰ ਬੇਨਤੀ ਵੀ ਮਦਦ ਹੋਵੇ ਚਾਹੀਦੀ ਅਜੇ ਕੁਝ ਸਮਾਂ ਪਹਿਲਾਂ ਹੀ ਹੈ ਚਾ ਵੀ ਮੇਰੇ ਪੂਰੇ ਨਹੀਂ ਹੋਏ ਸਨ ਬੜੀ ਮਿਹਨਤ ਕੀਤੀ ਬਹੁਤ ਰੰਮ ਕੀਤਾ ਅੱਜ ਖਤਮ ਹੋਇਆ ਸੀ ਅੱਜ ਆਖਿਰਲਾ ਦਿਨ ਸੀਗਾ ਤੇ ਵੀ ਬਹੁਤ ਵਿਚਾਰੇ ਦੀ ਮਦਦ ਹੋਣੀ ਚਾਹੀਦੀ ਹੈ ਚਲੋ ਤੇ ਉੱਪਰ ਰੱਬ ਦੀ ਹੈ ਕਿ ਜਿਵੇਂ ਕਰੋਪੀ ਹੈ ਪਰ ਚਲੋ ਵੀ ਜੇਦੇ ਨਾਲ ਸਹਿਯੋਗ ਹੋ ਸਕੇ ਕਰਨਾ ਚਾਹੀਦਾ ਸਾਰੇ ਦਾ ਦੇਖ ਕੇ ਵੀ ਨਵਾਂ ਬਿਲਕੁਲ ਨਵਾਂ ਟਰੈਕਟਰ ਵਿਚਾਰੇ ਦਾ ਵਿਵਲੇ ਕੱਖ ਨਹੀਂ ਰਿਹਾ ਬਹੁਤ ਨੁਕਸਾਨ ਹੋਇਆ ਹਾਂ ਬਿਲਕੁਲ ਜੀ ਦੇਖੋ ਖੇਤ ਟਰੈਕਟਰ ਲੈ ਕੇ ਆਏ ਸੀ ਪੜੀ ਤੇ ਟਰੈਕਟਰ ਖੜਾ ਲੇਕਿਨ ਅੱਗ ਦੀ ਲਪੇਟ ਚਾ ਚੁੱਕਾ ਹੈ ਹਾਂਜੀ ਬਹੁਤ ਮਾੜਾ ਹੈ ਜੀ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਆਪਾਂ ਕੀ ਨਾਮ ਹੈ ਤੁਹਾਡਾ ਮੇਰਾ ਨਾਮਕਰ ਲਾਲ ਸਿੰਘ ਲਾਲੀ ਪਿੰਡ ਚੋਕਰ ਯਾਰ ਕਹਾਲਸਾ ਇਹ ਕੀ ਘਟਨਾ ਕਿਵੇਂ ਵਾਪਰੀ ਸਾਰੇ ਇਹਦੀ ਘਟਨਾ ਅਸੀਂ ਉਹ ਸਾਹਮਣੀ ਮੋਟਰ ਤੇ ਬੈਠੇ ਸੀਗੇ ਸਾਰੇ ਆਈਏ ਬਿਚਲੇ ਕੀ ਚੱਲਦੇ ਇਕੱਠੇ ਤੇ ਜਦੋਂ ਅਸੀਂ ਕੋਦਮ ਵੇਖਿਆ ਇਧਰੋਂ ਅੱਗ ਆਉਣੀ ਪਈ ਟਰੈਕਟਰ ਕੋਦਮ ਹੀ ਅਗਰੀ ਲਵੇਟ ਚ ਆ ਗਿਆ ਵੇਨੇ ਵੇਨੇ ਸਾਰਾ ਟਰੈਕਟਰ ਹੀ ਸੜ ਗਿਆ ਓਕੇ ਟਰੈਕਟਰ ਰਾਤ ਠੱਲਿਆ ਸੀਗਾ ਹਾਂਜੀ ਹਾਂਜੀ ਰਾਹ ਦੇ ਉੱਤੇ ਛਾਵਾਂ ਇਹ ਸਾਰੇ ਖੜਾ ਹੀ ਗਏ ਓਕੇ ਆਉਦੇ ਨੇ ਸੇਫ ਠੱਲਿਆ ਸੀ ਸੇਫ ਠੱਲਿਆ ਹੀ ਗਿਆ ਸਾਰੇ ਆਸਤੇ ਪਾਸੇ ਸਾਰਾ ਕੋ ਗੀੜਾ ਲੱਗਿਆ ਜਾਂ ਪਤਾ ਹੀ ਲੱਗਿਆ ਅੱਗਾ ਕਿ ਕਿਵੇਂ ਕੋਦਮ ਨਹੀਂ ਲੱਗਿਆ ਹਾਂਜੀ ਤੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸਾਰੇ ਪਿੰਡ ਕੋਈ ਕੋਸ਼ਿਸ਼ ਕਰਦੇ ਰਹੇ ਆ ਬਾਕਲਾ ਵਿੱਚ ਮਚੇ ਨੇ ਹੀ ਆਈ ਬਸ ਬਾਕੀ ਸਾਰਾ ਕੁਝ ਦਿੱਤਾ ਹੀ ਇੱਥੇ ਅੰਦੀ ਤੁਸੀਂ ਦੇਖਿਆ ਕਿਸੇ ਕਿਸਾਨ ਵੀਰ ਨੇ ਆਪਣੇ ਖੇਤ ਟਰੈਕਟਰ ਲੈ ਕੇ ਆਇਆ ਸੀ ਅਤੇ ਉਸ ਦਾ ਟਰੈਕਟਰ ਜਿਹੜਾ ਉਹਨੇ ਰਾਤ ਨੂੰ ਠੱਲਿਆ ਸੀ ਸ਼ਾਮੇ ਠੱਲਿਆ ਸੀ ਤੇ ਦੂਸਰੇ ਪਾਸਿਓਂ ਅੱਗ ਆਉਣ ਨਾਲ ਉਹ ਅੱਗ ਦੀ ਲਪੇਟ 'ਚ ਆ ਗਿਆ ਅਜੇ ਉਸ ਕਿਸਾਨ ਵੀਰ ਨੇ ਸਤੰਬਰ ਲਾਸਟ ਮਤਲਬ ਅਕਤੂਬਰ 'ਚ ਜਿਹੜਾ ਟਰੈਕਟਰ ਨਵਾਂ 4x4 ਲੈ ਕੇ ਆਂਦਾ ਸੀ ਬੜੇ ਚਾਵਾਂ ਨਾਲ ਲੱਖਾਂ ਰੁਪਏ ਖਰਚ ਕੇ ਲਿਆਂਦਾ ਸੀ ਲੇਕਿਨ ਅੱਜ ਕੁਦਰਤੀ ਕਰੋਪੀ ਨੇ ਉਹਦੇ ਸਾਰੇ ਸੁਪਨੇ ਚੱਕਣਾ ਚੂਰ ਕਰ ਦਿੱਤੇ ਤੇ ਪਰਿਵਾਰ ਨੂੰ ਲੱਖਾਂ ਰੁਪਏ ਦਾ ਨੁਕਸਾਨ ਪਹੁੰਚਾਇਆ ਅਸੀਂ ਅ ਅ ਮੰਗ ਕਰਦੇ ਆ ਸਰਕਾਰ ਪਾਸੋਂ ਕਿ ਉਹ ਕਿਸਾਨ ਦੀ ਬਾਹ ਫੜੇ ਉਸ ਨੂੰ ਲੋੜਿੰਦਾ ਮੁਆਵਜ਼ਾ ਦੇਵੇ ਇਸ ਛੋਟੇ ਕਿਸਾਨ ਦੀ ਜਿਸ ਨੇ ਖੇਤੀਬਾੜੀ ਕਰਕੇ ਆਪਣਾ ਪਰਿਵਾਰ ਪਾਲਣ ਦੀ ਕੋਸ਼ਿਸ਼ ਕੀਤੀ ਸੀ ਜਿਸ ਦਾ ਪਿਤਾ ਵੀ ਥੋੜਾ ਸਮਾਂ ਪਹਿਲਾਂ ਹੀ ਉਹਨਾਂ ਨੂੰ ਸਾਹ ਛੱਡ ਕੇ ਗਿਆ ਸੀ ਛੋੜਾ ਦੇ ਕੇ ਗਿਆ ਸੀ ਤੇ ਪਰਿਵਾਰ ਦਾ ਸਾਰਾ ਬੋਝ ਇਸ ਲੜਕੇ ਦੇ ਸਿਰ ਤੇ ਆ ਗੁਰਵਿੰਦਰ ਸਿੰਘ ਦੇ ਤੇ ਅੱਜ ਉਸ ਨੂੰ ਕੁਦਰਤੀ ਕਰੋਪੀ ਦਾ ਫਿਰ ਤੋਂ ਸ਼ਿਕਾਰ ਹੋਣਾ ਪਿਆ ਆ ਦੇਣ ਤਾਂ ਜੋ ਉਹ ਆਪਣੀ ਆਉਣ ਵਾਲੀ ਫਸਲ ਬੀਜਣ ਲਈ ਆਪਣੇ ਪਰਿਵਾਰ ਨੂੰ ਅੱਗੇ ਤੋਰਨ ਲਈ ਕਾਮਯਾਬ ਹੋ ਸਕੇ ਅੱਗੇ ਵਧ ਸਕੇ tasita ya hera kara hera padire bastu ke